ਕੱਲ੍ਹ ਹੋਇਆ।
ਜੀ।
ਦੇਖੋ, ਜੋ ਵੀ ਕੱਲ ਹੋਇਆ, ਉਹ ਸਾਡੀ ਇੰਟੈਂਸ਼ਨ ਨਹੀਂ ਸੀ, ਉਹ ਸਾਡਾ ਇੱਕ ਗੁੱਸਾ ਸੀ, ਕਿਉਂਕਿ ਸਾਡੀ ਜਿਹੜੀ ਆਵਾਜ਼ ਹੈ ਉਹ ਉੱਪਰ ਤੱਕ ਨਹੀਂ ਪਹੁੰਚਾਈ ਗਈ। ਪਰ ਜਦੋਂ ਅਸੀਂ ਮੈਮ ਨੂੰ ਮਿਲੇ ਤਾਂ ਸਾਨੂੰ ਲੱਗਿਆ ਕਿ ਉਹਨਾਂ ਦੇ ਸਾਡੇ ਵਿੱਚ ਬਹੁਤ ਵੱਡਾ ਗੈਪ ਸੀ, ਕਿਉਂਕਿ ਸਾਡੀ ਜੋ ਇਨਫੋਰਮੇਸ਼ਨ ਸੀ ਉਹਨਾਂ ਤੱਕ ਪਹੁੰਚੀ ਨਹੀਂ। ਬਟ ਠੀਕ ਹੈ, ਦੇਖੋ ਅਸੀਂ ਕੀਤਾ, ਸਾਡਾ ਕੋਈ ਦਿਲੋਂ ਮਤਲਬ ਇਹ ਚੀਜ਼ ਨਹੀਂ ਸੀ ਕਿ ਅਸੀਂ ਕਿਸੇ ਆਫੀਸਰ ਨੂੰ ਜਾਂ ਕਿਸੇ ਐਡਮਿਨਿਸਟ੍ਰੇਸ਼ਨ ਨੂੰ ਇਹ ਚੀਜ਼ ਕਰੀਏ। ਦੇਖੋ, ਅਸੀਂ ਇਸ ਚੀਜ਼ ਲਈ ਅਪੋਲੋਜਾਈਜ਼ ਵੀ ਕਰਦੇ ਹਾਂ।
ਜੀ, ਤੁਸੀਂ ਕਹਿ ਰਹੇ ਕਿ ਹੋਟ ਆਫ the move ਹੋਇਆ ਸਾਰਾ ਕੁਝ।
ਕਿੱਦਾਂ ਦੀ ਗੱਲ ਕਰ ਰਹੇ ਹੋ?
ਨਹੀਂ, ਦੇਖੋ, ਚਲੋ ਅਸੀਂ ਦੂਸਰੀ ਸਾਈਡ ਇਹ ਵੀ ਕਹਿ ਸਕਦੇ ਹਾਂ ਕਿ ਅਗਰ ਸਾਡੀ ਆਵਾਜ਼ ਗਈ ਤਾਂ ਸੀਐਮ ਸਾਹਿਬ ਨੇ ਸਾਡਾ ਸੁਣਿਆ ਵੀ।
ਅੱਛਾ ਹੋ ਗਿਆ।
ਦੇਖੋ, ਦੋਨੋਂ ਸਾਈਡ ਹੀ ਹੋ ਗਿਆ।
ਠੀਕ ਹੈ ਜੀ।
ਇਹ ਚੀਜ਼ ਅਸੀਂ ਮਤਲਬ
ਜੋ ਅਸੀਂ ਚਾਹੁੰਦੇ ਸੀ ਵੀ ਸੀਐਮ ਸਾਹਿਬ ਆ ਕੇ ਸਾਡੀ ਫਰਿਆਦ ਸੁਣਨ, ਸਾਡੇ ਬੱਚਿਆਂ ਲਈ ਕੁਝ ਕਰਨ, ਤਾਂ ਉਹ ਆਏ ਵੀ, ਤਾਂ ਉਹਨਾਂ ਨੇ ਸਾਡੇ ਮੰਗਾਂ ਵੀ ਪੂਰੀਆਂ ਕੀਤੀਆਂ ਨੇ। ਜੋ ਐਂਬੂਲੈਂਸ ਦੀ ਅਸੀਂ ਮੰਗ ਰੱਖੀ ਸੀ ਜਾਂ ਫਿਰ ਰੋਡ ਫੋਰ ਲਾਈਨ, ਕਮ ਸੇ ਕਮ ਸਾਡੇ ਬੱਚੇ ਤਾਂ ਚਲੇ ਗਏ, ਉਹ ਵਾਪਿਸ ਨਹੀਂ ਆ ਸਕਦੇ, ਸਾਨੂੰ ਪਤਾ ਹੈ। ਪਰ ਜੋ ਆਉਣ ਵਾਲਾ ਦੇਸ਼ ਦਾ ਭਵਿੱਖ ਹੈ ਉਹ ਤਾਂ ਖਤਮ ਨਾ ਹੋਵੇ, ਉਹ ਥੋੜ੍ਹਾ ਜਿਹਾ ਕੁਝ ਸੇਫ ਹੋ ਸਕੇ। ਇਸ ਲਈ ਵੀ ਚਲੋ ਉਹਨਾਂ ਨੇ ਕਾਫੀ ਹੱਦ ਤੱਕ ਸਾਡੇ ਮੰਗਾਂ ਵੀ ਪੂਰੀਆਂ ਇਸ ਦੀ ਚੀਜ਼ ਦੀਆਂ ਕੀਤੀਆਂ ਨੇ ਤੇ ਸਾਨੂੰ ਆਸ਼ਵਾਸਨ ਵੀ ਦਿੱਤਾ ਹੈ ਕਿ ਗ੍ਰਿਫਤਾਰੀ ਵੀ ਬਹੁਤ ਜਲਦ ਤੋਂ ਜਲਦ ਹੋਏਗੀ ਤੇ ਉਸਦੀ ਬੇਲ ਵੀ ਨਹੀਂ ਕਰਨ ਦਿੱਤੀ ਜਾਏਗੀ।
ਓਕੇ ਜੀ, okay, thank you.
Okay sir, please.